ਲੈ ਵੀ ਮਿੱਤਰੋ ਨਾ ਆਪਾਂ ਇੱਕ ਘਰ ਦੇ ਵਿੱਚੋਂ ਵੀਡੀਓ ਬਣਾਉਣ ਲੱਗੇ ਆ ਤੇ ਦੋ ਗਾਵਾਂ ਨੇ ਬਾਈ ਕੋਲੇ ਸੇਲ ਵਧੀਆ ਤੇ ਥੋੜੇ ਥੋੜੇ ਟਾਈਮ ਦੀਆਂ ਕੱਚੀਆਂ ਨੇ, ਚੰਗੇ ਦੁੱਧ ਵਾਲੀ ਆ ਇੱਕ ਗਾਂ, ਇੱਕ ਥੋੜੇ ਜਿਹੇ ਘੱਟ ਦੁੱਧ ਵਾਲੀ ਜਰਸੀ। ਤੇ ਬਾਕੀ ਬਾਈ ਮੁਲਾਜ਼ਮਾਂ ਘਰੇ ਹੈ ਨਹੀਂ ਸੀਗਾ ਤੇ ਸਾਂਭ ਸਮਾਈ ਜਿਹੜਾ ਹੁੰਦਾ ਨਹੀਂ ਹੈਗਾ, ਤੇ ਇਸ ਕਰਕੇ ਜਿਹੜੀਆਂ ਗਾਵਾਂ ਦੋਨੇ ਸੇਲ ਕਰਨੀਆਂ ਨੇ। ਨੰਬਰ ਵੀ ਆਪਾਂ ਦੇਵਾਂ ਸਕਰੀਨ ਉੱਤੇ ਚਲਾ ਦਿਆਂਗੇ ਤੇ ਬਾਈ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਕ ਨੰਬਰ ਤੇ ਤੁਹਾਨੂੰ ਮੈਂ ਗਾਂ ਦਿਖਾਉਣਾ Hf, ਤੇ ਬਹੁਤ ਹੀ ਵਧੀਆ ਕ੍ਰਾਸ Hf ਦੀ ਆ ਤੇ ਵਧੀਆ ਥਣਾ ਥੁਣਾ ਸਪੇਸ ਵਧੀਆ ਜਿਹੜੀ ਤਿਆਰ ਹੁੰਦੀ ਆਉਂਦੀ ਹੈ ਗਾਂ। ਤੇ ਪਿਛਲੇ ਸੂਏ ਨੇ ਜਿਹੜਾ ਅਠਾਰਾਂ ਲੀਟਰ ਦੁੱਧ ਬਾਈ ਦੇ ਦੱਸਣ ਮੁਤਾਬਕ ਕੱਢਿਆ। ਹਜੇ ਦੇ ਵੀਹ ਤੋਂ ਬਾਈ ਦਿਨ ਜਿਹੜੇ ਬਾਕੀ ਪਏ ਆ ਸੂਣ ਦੇ ਵਿੱਚ, ਬਾਈ ਕੁ ਦਿਨਾਂ ਦੀ ਕੱਚੀ ਆ ਤੇ ਉਦੋਂ ਨੂੰ ਇਹਨੇ ਜਿਹੜਾ ਚੱਡਾ ਬਹੁਤ ਹੀ ਵਧੀਆ ਤਿਆਰ ਕਰ ਲੈਣਾ, ਜਮਾਂ ਚੱਡਾ ਲੈ ਕੇ ਬੈਠਿਆ ਨਹੀਂ ਜਾਣਾ। ਤੇ ਬਾਕੀ ਬਾਈ ਮੁਲਾਜ਼ਮਾਂ ਤੇ ਘਰੇ ਹੈ ਨਹੀਂ ਸੀਗਾ ਤੇ ਫਿਰ ਆਪਾਂ ਵੀਡੀਓ ਪਾਉਣ ਲੱਗੇ ਹਾਂ, ਇਸ ਕਰਕੇ ਆਪਾਂ ਤੋਰ ਕੇ ਨਹੀਂ ਦਿਖਾਉਂਦੇ ਕਿਉਂਕਿ ਕਈ ਵਾਰ ਬਗਾਨਾ ਪਸ਼ੂ ਹੁੰਦਾ ਭੱਜ ਭੁੱਜ ਜਾਂਦਾ, ਤੇ ਇਸ ਕਰਕੇ ਖੜੀਆਂ ਤੁਸੀਂ ਚੈੱਕ ਕਰ ਲਓ। ਇੱਕ ਇੱਧਰ ਨੂੰ ਮਾੜਾ ਕਰਕੇ ਦਿਖਾ ਦੇ ਤੇ ਇੱਧਰ ਨੂੰ ਆਪਾਂ ਇੱਕ ਵਾਰ ਚੱਡਾ ਤੁਹਾਨੂੰ ਇੱਧਰ ਨੂੰ ਦਿਖਾ ਦਿੰਦੇ ਹਾਂ ਕਰਕੇ, ਤੇ ਬਹੁਤ ਹੀ ਵਧੀਆ ਤਿਆਰ ਕਰੂ। ਬੋਰੀ ਵਾਲਾ ਲੇਵਾ, ਜਾਣੀ ਕਿ ਲੈ ਕੇ ਬੈਠਾ ਨਹੀਂ ਜਾਂਦਾ ਹੈ। ਟਾਈਮ ਪਿਆ ਵੀਹ ਤੋਂ ਬਾਈ ਦਿਨਾਂ। ਰੇਟ ਫੋਨ ਦੇ ਉੱਤੇ ਕਰ ਲਿਓ, ਜਿਹੜੇ ਭਰਾ ਦੇ ਪਸੰਦ ਆਉਂਦੀ ਤਾਂ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਠੀਕ ਆ, ਰੇਟ ਬਾਈ ਫੋਨ ਤੇ ਕਰੂਗਾ, ਬਾਈ ਆਪ ਹੈ ਨਹੀਂਗਾ, ਇਸ ਕਰਕੇ ਆਪਾਂ ਗਾਵਾਂ ਦਿਖਾ ਰਹੇ ਹਾਂ। ਗਾਵਾਂ ਬਰੀਕੀ ਨਾਲ ਦੇਖ ਕੇ ਤੁਸੀਂ ਫੋਨ ਕਰ ਲੈਣਾ ਤੇ ਬਣ ਵੀ ਭਾਅ 'ਚ ਜਾਣਗੀਆਂ। ਇਹਦੇ ਬਾਈ ਦਿਨ ਰਹਿ ਗਏ, ਅਠਾਰਾਂ ਲੀਟਰ ਪਿਛਲੀ ਵਾਰ ਦੁੱਧ ਦਿੱਤਾ ਸੀਗਾ, ਐਤਕੀ ਦੇਖੋ ਕਿੰਨੀ ਕੁ ਉਮੀਦ ਜਾਂਦੀ ਆ। ਥਣਾ ਸਪੇਸ ਸੋਹਣਾ, ਲੇਵਾ ਵਧੀਆ ਸੋਹਣਾ ਗਾ, ਕਰਾਉਸ ਆ ਵਧੀਆ, ਸਾਂਤ ਸੁਭਾਅ ਦੀ ਆ। ਤੇ ਬਾਕੀ ਤੁਸੀਂ ਬਾਈ ਨਾਲ ਗੱਲਬਾਤ ਸਾਰੀ ਫੋਨ ਤੇ ਕਰ ਲਿਓ। ਤੇ ਨਾਲ ਇੱਕ ਜਰਸੀ ਵੈੜ ਹੈਗੀ, ਇਹਦੇ ਦਿਨ ਜਿਹੜੇ ਮੰਨ ਲਓ ਪੂਰੇ ਹੋਣ ਵਾਲੇ ਆ, ਪੰਜ ਕੁ ਦਿਨ ਰਹਿੰਦੇ ਆ। ਤੇ ਇਹ ਥੋੜ੍ਹੀ ਜਿਹੀ ਲਿੱਸੇਪਣ 'ਚ ਜ਼ਰੂਰ ਆ, ਜਿਵੇਂ ਇਹਨਾਂ ਨੇ ਲਈ ਸੀਗੀ ਗਰੀਬ ਘਰੋਂ ਕਿਸੋਂ, ਤੇ ਵੀ ਮੰਨ ਲਓ ਵੀ ਉਹਨਾਂ ਤੋਂ ਸਾਂਭ ਨਹੀਂ ਹੁੰਦੀ ਸੀਗੀ, ਤੇ ਇਸ ਕਰਕੇ ਵਹਿੜ ਜਿਹੜੀ ਲੈ ਆਏ ਸੀਗੇ ਵੀ ਚੱਲ ਪੁੰਨ ਨਾਲੇ ਫਲੀਆਂ ਹਨਾ। ਜਰਸੀ ਦੀ ਵਹਿੜ ਆ, ਇਹਨੇ ਦੁੱਧ ਦਿੱਤਾ ਸੀ ਪਿਛਲੀ ਵਾਰ ਦਸ ਲੀਟਰ, ਝੂਠ ਆਪਾਂ ਮਾਰਨਾ ਨਹੀਂਗਾ। ਤੇ ਬਾਕੀ ਤੁਸੀਂ ਜਾਣਕਾਰੀ ਬਾਈ ਤੋਂ ਲੈ ਲਿਓ। ਦਸ ਲੀਟਰ ਦੁੱਧ ਦਿੱਤਾ ਸੀਗਾ, ਇਹ ਵੀ ਜਾਇਜ਼ ਪੈਸਿਆਂ ਦੇ ਵਿੱਚ ਬਣ ਜੂਗੀ। ਕਈ ਵਾਰ ਭਰਾ ਕੋਈ ਦੁੱਧ ਪੀਣ ਵਾਲਾ ਹੁੰਦਾ, ਉਹ ਵਹਿੜ ਨੂੰ ਲੈ ਸਕਦਾ ਗਾ, ਵਧੀਆ ਵਹਿੜ ਦੁੱਧ ਦਿੰਦੀ ਆ। ਤੇ ਸੂਣ ਦੇ ਵਿੱਚ ਪੰਜ ਕੁ ਦਿਨ ਬਾਕੀ ਨੇ, ਉਹਦੇ ਵੀਹ ਦਿਨ ਬਾਕੀ ਆ। ਰੇਟ ਦੋਨਾਂ ਦਾ ਫੋਨ ਤੇ ਹੋ ਜਾਊਗਾ। ਪਿੰਡ ਬੁਰਜ ਰਾਠੀ ਆ ਮਿੱਤਰੋ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਪੂਰੀ ਜਾਣਕਾਰੀ ਤੁਸੀਂ ਟੈਲੀਫੋਨ ਕਰਕੇ ਲੈ ਸਕਦੇ ਹੋ, ਰੇਟ ਪੁੱਛ ਸਕਦੇ ਹੋ। ਦੁੱਧ ਮੈਂ ਤੁਹਾਨੂੰ ਦੱਸਤਾ, ਉਹਨੇ ਅਠਾਰਾਂ ਲੀਟਰ ਕੱਢਿਆ ਸੀਗਾ ਤੇ ਇਹਨੇ ਦਿੱਤਾ ਸੀਗਾ ਦਸ ਲੀਟਰ। ਦੋਨਾਂ ਦੁੱਧ ਉਸ ਮੁਤਾਬਕ ਜਿਵੇਂ ਉਹ ਬਰੀਡ ਦੀ ਚੰਗੀ ਹੈ, ਥੋੜ੍ਹੀ ਜਿਹੀ ਦੁੱਧ ਚੰਗਾ ਸੀ, ਇਹ ਗਰੀਬ ਘਰੋਂ ਸੀ ਜਮੀ, ਜਿਵੇਂ ਸਾਂਭ ਸੰਭਾਲ ਨਹੀਂ ਹੋਈ ਗਾਂ ਦੀ, ਤਾਂ ਫਿਰ ਵੀ ਜਰਸੀ ਨੇ ਦਸ ਕਿਲੋ ਦੁੱਧ ਜਿਹੜਾ ਕੱਢਿਆ। ਤੇ ਬਾਕੀ ਤੁਸੀਂ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ, ਟੈਲੀਫੋਨ ਤੇ ਸੰਪਰਕ ਕਰਕੇ ਸਾਡਾ ਜਿਹੜੀਆਂ ਗਾਵਾਂ ਤੁਸੀਂ ਪੂਰੀ ਨੌਲੇਜ ਨਾਲ ਸਮਝ ਨਾਲ ਖਰੀਦ ਸਕਦੇ ਹੋ। ਤੇ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।